ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ BA semester third ਦੇ ਲਈ, BA semester third Punjabi literature ਦਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਲਈ ਜਿਹੜੀ ਕਿ ਆਪਾਂ ਭਾਸ਼ਾ ਵੰਨਗੀਆਂ ਕਰਾਂਗੇ। ਜਿਵੇਂ ਤੁਹਾਨੂੰ ਪਤਾ ਹੀ ਸਟੂਡੈਂਟਸ, ਤੁਹਾਨੂੰ ਭਾਸ਼ਾ ਵੰਨਗੀਆਂ ਆਉਣੀਆਂ ਨੇ 4, ਠੀਕ ਹੈ, ਤੇ ਤੁਹਾਡੇ ਸਿਲੇਬਸ ਦੇ ਵਿੱਚ ਹੈਗੀਆਂ ਨੇ 7, ਠੀਕ ਹੈ। 7 ਦੇ ਵਿੱਚੋਂ ਤੁਸੀਂ ਕੋਈ ਜਾਂ ਤਾਂ ਫਸਟ 4 ਕਰ ਲਓ, ਠੀਕ ਹੈ, ਜਾਂ ਕਰ ਲਓ ਲਾਸਟ 4। ਤੁਹਾਨੂੰ ਐਗਜ਼ਾਮ ਦੇ ਵਿੱਚ 4 ਆਉਣਗੀਆਂ, ਉਹਦੇ ਵਿੱਚ ਤੁਸੀਂ 2 ਕਰਨੀਆਂ ਹੋਣਗੀਆਂ, ਓਕੇ। ਜਾਂ ਤਾਂ ਤੁਸੀਂ ਫਸਟ 4 ਕਰ ਲਓ ਜਾਂ ਕਰ ਲਓ ਲਾਸਟ 4। ਹੁਣ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ ਪਿਜਿਨ ਤੇ ਕਰਿਓਲ, ਠੀਕ ਹੈ। ਫਿਰ ਬਾਕੀ ਆਪਾਂ ਅਲੱਗ-ਅਲੱਗ ਵੀਡੀਓ 'ਚ ਅਪਲੋਡ ਕਰਾਂਗੇ। ਹਾਂਜੀ, ਮੈਂ ਸਾਰੀਆਂ ਕਰਵਾਉਂਗੀ, ਜਿਹੜੇ ਬੱਚਿਆਂ ਨੂੰ ਜਿਹੜੇ ਕਰਨੇ ਹੋਣਗੇ ਉਹ ਤੁਸੀਂ ਉਹ ਆਪਣਾ ਕਰ ਸਕਦੇ ਹੋ। ਹਾਂਜੀ, ਪਿਜਿਨ ਕੀ ਹੈ? ਪਿਜਿਨ ਭਾਸ਼ਾ ਕਿਹੜੀ ਹੁੰਦੀ ਹੈ? ਭਾਸ਼ਾ ਦੀ ਵੰਨਗੀ ਇਹ ਪਿਜਿਨ। ਪਿਜਿਨ ਭਾਸ਼ਾ ਪਹਿਲਾਂ ਤਾਂ ਇਨ ਸ਼ਾਰਟ ਦੇ ਵਿੱਚ ਆਪਾਂ ਇਹ ਸਮਝੋ ਵੀ ਕੰਮ ਚਲਾਊ ਭਾਸ਼ਾ। ਜਿਵੇਂ ਕੋਈ ਵੀ ਦੋ ਪਰਸਨ ਨੇ, ਉਹਨਾਂ ਨੂੰ ਆਪਸ ਦੇ ਵਿੱਚ ਆਪਣੀ ਗੱਲ ਸਮਝਾਉਣੀ ਨਹੀਂ ਆ ਰਹੀ ਹੈਗੀ, ਕਿਉਂਕਿ ਦੋਨਾਂ ਦੀ ਭਾਸ਼ਾ ਅਲੱਗ-ਅਲੱਗ ਆ। ਜਦੋਂ ਦੋਨਾਂ ਦੀ ਭਾਸ਼ਾ ਅਲੱਗ-ਅਲੱਗ ਹੈ ਤਾਂ ਉਹ ਕੁਛ ਇਹੋ ਜਿਹੇ ਵਰਡ ਯੂਜ਼ ਕਰਨਗੇ ਜਿਨ੍ਹਾਂ ਰਾਹੀਂ ਉਹ ਇੱਕ ਦੂਜੇ ਨੂੰ ਆਪਣੀ ਗੱਲ ਸਮਝਾ ਦੇਣਗੇ, ਠੀਕ ਹੈ। ਮਤਲਬ ਕਿ ਇੱਕ ਆਪਾਂ ਕਹਿ ਸਕਦੇ ਕਿ ਵੀ ਕੰਮ ਚਲਾਊ ਭਾਸ਼ਾ ਉਸ ਸਮੇਂ ਉਹ ਜਿਹੜੀ ਵਰਤੋਂ ਕਰਨਗੇ ਉਹ ਕੀ ਹੋਊਗੀ? ਪਿਜਿਨ ਭਾਸ਼ਾ। ਜਿਵੇਂ ਮੰਨ ਲਓ ਹੈ ਨਾ, ਆਪਣੇ ਪਿੰਡਾਂ ਦੇ ਵਿੱਚ ਵੀ ਕੋਈ ਵੀ ਜਿਹੜਾ ਬਿਹਾਰ ਤੋਂ ਆਉਂਦਾ ਹੈ ਨਾ, ਕੋਈ ਵੀ ਐਵੇਂ ਕਿਤੋਂ ਵੀ ਹੋਰ ਆਉਂਦਾ, ਉਹਨੂੰ ਉਹ ਆਪਣੀ ਭਾਸ਼ਾ ਬੋਲ ਰਿਹਾ ਹੁੰਦਾ, ਆਪਾਂ ਆਪਣੀ ਬੋਲ ਰਹੇ ਹੁੰਦੇ। ਤਾਂ ਉਸ ਸਮੇਂ ਦੇ ਵਿੱਚ ਆਪਾਂ ਕਈ ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਹਿੰਦੀ ਉਸ ਢੰਗ ਦੇ ਨਾਲ ਨਹੀਂ ਆਉਂਦੀ ਜਿਸ ਢੰਗ ਦੇ ਨਾਲ ਉਹ ਬੋਲ ਰਹੇ ਹੁੰਦੇ ਨੇ। ਆਪਾਂ ਬੋਲਦੇ ਹਿੰਦੀ ਦੇ, ਪੰਜਾਬੀ ਦੇ ਵਿੱਚ ਹਿੰਦੀ ਦੇ ਸ਼ਬਦ ਬੋਲ ਜਾਂਦੇ ਹਾਂ, ਠੀਕ ਹੈ। ਮਤਲਬ ਕਿ ਐਵੇਂ ਉਹ ਅਸਲ ਹਿੰਦੀ ਨਹੀਂ ਹੁੰਦੀ ਹੈਗੀ, ਬਟ ਆਪਾਂ ਉਹ ਉਹਨਾਂ ਨੂੰ ਸਮਝਾਉਣ ਦੇ ਲਈ ਆਪਾਂ ਉਹ ਵਰਤ ਦਿੰਦੇ ਹਾਂ। ਤਾਂ ਉਸ ਸਮੇਂ ਉਹ ਕਿਹੜੀ ਭਾਸ਼ਾ ਦੀ ਆਪਾਂ ਵਰਤੋਂ ਕਰ ਰਹੇ ਹੁੰਦੇ ਹਾਂ? ਪਿਜਿਨ ਭਾਸ਼ਾ, ਠੀਕ ਹੈ। ਕਿਤੇ ਵੀ ਆਪਾਂ ਲਗਾ ਲਓ, ਕਿਤੇ ਵੀ ਆਪਣੇ ਆਪਾਂ ਦੋ ਜਣੇ ਕੋਈ ਵੀ ਹੈ, ਮੰਨ ਲਓ ਤੁਸੀਂ ਕਿਸੇ ਮਾਰਕੀਟ ਦੇ ਵਿੱਚ ਗਏ ਹੋ, ਤੁਹਾਨੂੰ ਉਹ ਗੱਲ ਨਹੀਂ ਤੁਸੀਂ ਆਪਣੀ ਭਾਸ਼ਾ ਦੇ ਵਿੱਚ ਦੱਸ ਰਹੇ ਹੋ, ਉਹਨਾਂ ਨੂੰ ਨਹੀਂ ਸਮਝ ਲੱਗ ਰਹੀ, ਉਹ ਜੋ ਬੋਲ ਰਹੇ ਨੇ ਤੁਹਾਨੂੰ ਨਹੀਂ ਸਮਝ ਲੱਗ ਰਹੀ, ਤਾਂ ਉਸ ਸਮੇਂ ਦੇ ਵਿੱਚ ਜਿਹੜਾ ਤੁਸੀਂ ਇੱਕ ਭਾਸ਼ਾ, ਇੱਕ ਹੋਰ ਕੁਛ ਵਰਡ ਇਹੋ ਜਿਹੇ ਕਾਮਨ ਵਰਡ ਯੂਜ਼ ਕਰ ਰਹੇ ਹੋ ਜਿਹੜੇ ਤੁਸੀਂ ਵੀ ਬੋਲ ਸਕਦੇ ਹੋ ਅਤੇ ਉਹ ਸਮਝ ਵੀ ਸਕਦੇ ਨੇ, ਤਾਂ ਉਸ ਸਮੇਂ ਜਿਹੜੀ ਭਾਸ਼ਾ ਪੈਦਾ ਹੋ ਰਹੀ ਉਹ ਕਿਹੜੀ ਭਾਸ਼ਾ? ਪਿਜਿਨ ਭਾਸ਼ਾ, ਓਕੇ। ਹਾਂਜੀ, ਪਿਜਿਨ ਦਾ ਭਾਵ ਅਰਥ ਕੀ ਹੈ? ਕੰਮ ਚਲਾਊ ਭਾਸ਼ਾ। ਪਿਜਿਨ ਭਾਸ਼ਾ ਦਾ ਅਰਥ ਕੀ ਆ? ਕੰਮ ਚਲਾਊ ਭਾਸ਼ਾ। ਮਤਲਬ ਕਿ ਉਸ ਸਮੇਂ ਤੁਸੀਂ ਆਪਣਾ ਕੰਮ ਚਲਾਉਣ ਦੇ ਲਈ, ਕੰਮ ਕੱਢਣ ਦੇ ਲਈ ਉਸ ਸਮੇਂ ਜਿਹੜੀ ਭਾਸ਼ਾ ਵਰਤ ਰਹੇ ਹੋ ਹੋਗੀ ਪਿਜਿਨ ਭਾਸ਼ਾ। ਜਦੋਂ ਦੋ ਵੱਖ-ਵੱਖ ਭਾਸ਼ਾ ਨੂੰ ਬੋਲਣ ਵਾਲੇ ਵਿਅਕਤੀ ਆਪਸੀ ਸੰਪਰਕ ਦੇ ਵਿੱਚ ਆਉਂਦੇ ਨੇ, ਮਤਲਬ ਕਿ ਆਪਸ ਦੇ ਵਿੱਚ ਉਹ ਗੱਲਬਾਤ ਕਰਦੇ ਨੇ ਜੋ ਕੁਛ ਵੀ ਕਿਤੇ ਵੀ, ਚਾਹੇ ਵਪਾਰ ਦੇ ਵਿੱਚ ਲਗਾ ਲਓ ਜਾਂ ਵੈਸੇ ਕੋਈ ਇਕੱਠੇ ਹੁੰਦੇ ਨੇ, ਤਾਂ ਉਹਨਾਂ ਦੀ ਭਾਸ਼ਾ ਤਾਂ ਅਲੱਗ ਅਲੱਗ ਹੁੰਦੀ ਆ। ਤਾਂ ਵੱਖ ਵੱਖ ਭਾਸ਼ਾਵਾਂ ਵਾਲੇ ਵਿਅਕਤੀ ਜਾਂ ਲੋਕ ਇੱਕ ਦੂਜੇ ਨੂੰ ਗੱਲਬਾਤ ਸਮਝਾਉਣ ਦੇ ਲਈ ਜਿਹੜੀ ਕੰਮ ਚਲਾਊ ਭਾਸ਼ਾ ਦੀ ਵਰਤੋਂ ਕਰਦੇ ਨੇ, ਕੰਮ ਚਲਾਊ ਭਾਸ਼ਾ ਦੀ ਸਿਰਜਣਾ ਕਰਦੇ ਨੇ, ਉਹਨੂੰ ਕੀ ਕਿਹਾ ਜਾਂਦਾ? ਪਿਜਿਨ ਭਾਸ਼ਾ ਕਿਹਾ ਜਾਂਦਾ। ਅਤੇ ਪਿਜਿਨ ਭਾਸ਼ਾ ਨੂੰ ਮਿਸ਼ਰਤ ਭਾਸ਼ਾ ਵੀ ਕਿਹਾ ਜਾਂਦਾ। ਮਿਸ਼ਰਤ ਭਾਸ਼ਾ ਕਿਉਂ ਕਿਹਾ ਜਾਂਦਾ? ਕਿਉਂਕਿ ਉਸ ਸਮੇਂ ਜਿਹੜੀ ਤੁਸੀਂ ਭਾਸ਼ਾ ਵਰਤ ਰਹੇ ਹੋ, ਵਿੱਚ ਤੁਸੀਂ ਇੰਗਲਿਸ਼ ਦੇ ਵਰਡ, ਵਿੱਚ ਹਿੰਦੀ ਦੇ, ਵਿੱਚ ਪੰਜਾਬੀ ਦੇ, ਵਿੱਚ ਤੁਸੀਂ ਜਿਵੇਂ ਪੰਜਾਬੀ ਦੇ ਵਿੱਚ ਮਲਵਈ ਭਾਸ਼ਾ ਹੈ ਨਾ, ਦੁਆਬੀ ਭਾਸ਼ਾ ਅਤੇ ਮਾਝੀ ਭਾਸ਼ਾ ਹੋ ਗਈ, ਪੁਆਧੀ ਭਾਸ਼ਾ ਹੋ ਗਈ, ਉਹ ਸਾਰਿਆਂ ਦੇ ਮਤਲਬ ਕਿ ਮਿਲੇ ਜੁਲੇ ਤੁਸੀਂ ਸ਼ਬਦ ਮਿਕਸ ਕਰ ਰਹੇ ਹੋ, ਤਾਂ ਕਰਕੇ ਉਹ ਕਿਹੜੀ ਭਾਸ਼ਾ ਹੋ ਗਈ ਫਿਰ? ਮਿਸ਼ਰਤ ਭਾਸ਼ਾ ਹੋ ਗਈ। ਅਤੇ ਇਹ ਇੱਕ ਮਿਲੀ ਜੁਲੀ ਭਾਸ਼ਾ ਹੁੰਦੀ ਹੈ ਜੋ ਕਿ ਵੱਖ ਵੱਖ ਭਾਸ਼ਾਵਾਂ ਵਾਲੇ ਲੋਕ ਸੌਖੇ ਢੰਗ ਦੇ ਨਾਲ ਆਪਣੀ ਗੱਲਬਾਤ ਨੂੰ ਜਾਂ ਸੰਚਾਰ ਨੂੰ ਸਿਰੇ ਚੜ੍ਹਾ ਪਾਉਂਦੇ ਨੇ। ਤਾਂ ਪਿਜਿਨ ਭਾਸ਼ਾ ਵਧੇਰੇ ਕਰਕੇ ਕਿਵੇਂ ਹੁੰਦੀ ਹੈ? ਸਰਲ ਹੁੰਦੀ ਹੈ, ਕਿਉਂਕਿ ਤੁਸੀਂ ਆਪਣੇ ਅਕੋਰਡਿੰਗ ਸਿਰਜਦੇ ਹੋ ਤਾਂ ਈਜ਼ੀ ਵਰਡ ਯੂਜ਼ ਕਰੋਗੇ ਸੰਖੇਪ ਦੇ ਵਿੱਚ, ਕਿਉਂਕਿ ਤੁਸੀਂ ਹੁਣ ਕੋਈ ਤੁਹਾਨੂੰ ਭਾਸ਼ਾ ਸਮਝਾਉਣੀ ਨਹੀਂ ਆ ਰਹੀ, ਤਾਂ ਉਹਦੇ ਲਈ ਕੁਛ ਇਹੋ ਜਿਹਾ ਸ਼ਬਦ ਹੀ ਕੱਢੋਗੇ ਤਾਂ ਕਿ ਉਹ ਸਾਹਮਣੇ ਵਾਲਾ ਇੱਕ ਸ਼ਬਦ ਤੋਂ ਸਾਰੀ ਗੱਲ ਅੰਡਰਸਟੈਂਡ ਕਰ ਜੇ। ਸੰਖੇਪ ਦੇ ਵਿੱਚ ਹੁੰਦੀ ਹੈ। ਇਸ ਭਾਸ਼ਾ ਦਾ ਦਾਇਰਾ, ਏਰੀਆ ਸੀਮਤ ਹੁੰਦਾ, ਮਤਲਬ ਕਿ ਲਿਮਟਿਡ ਹੁੰਦਾ, ਸਿਰਫ ਤੁਹਾਡੇ ਤੱਕ ਹੀ ਸੀਮਤ ਰਹੂਗਾ। ਜੇ ਤੁਸੀਂ ਇੱਕ ਜਣਾ ਜਾਂ ਤੁਸੀਂ ਗਰੁੱਪ ਦੇ ਵਿੱਚੋਂ ਕਿਸੇ ਗਰੁੱਪ ਨਾਲ ਗੱਲਬਾਤ ਕਰ ਰਹੇ ਹੋ, ਤਾਂ ਉਸ ਸਮੇਂ ਜਿਹੜੀ ਉਹ ਏਰੀਆ ਉਹ ਥੋੜ੍ਹਾ ਹੈ। ਅਤੇ ਪਿਜਿਨ ਭਾਸ਼ਾ ਦੀ ਵਰਤੋਂ ਆਮ ਕਰਕੇ ਕਿਸੇ ਇਲਾਕੇ ਜਾਂ ਦੇਸ਼ ਦੇ ਵਿੱਚ ਜਾਣ ਵਾਲੇ ਜਿਹੜੇ ਵਪਾਰੀ ਨੇ ਜਾਂ ਸੈਲਾਨੀ, ਸੈਲਾਨੀ ਕਿਹੜੇ ਹੋ ਗਏ? ਜਿਹੜੇ ਟੂਰਿਸਟ ਹੁੰਦੇ ਨੇ, ਜਾਂ ਕੋਈ ਵੀ ਵਪਾਰੀ, ਜਾਂ ਆਪਾਂ ਕਹਿ ਸਕਦੇ ਕਿ ਵੀ ਨੌਕਰ, ਮਾਲਕ, ਠੀਕ ਹੈ, ਜਾਂ ਕੋਈ ਕਰਮਚਾਰੀ, ਠੀਕ ਹੈ, ਕਰਮਚਾਰੀ ਆਪਣੇ ਅੱਗੇ ਜਿਹੜਾ ਵੀ ਉਹਦਾ ਮੇਨ ਅਧਿਕਾਰੀ ਆ ਉਹਦੇ ਸਾਹਮਣੇ ਜਿਹੜੀ ਗੱਲਬਾਤ ਕਰ ਰਹੇ ਨੇ, ਠੀਕ ਹੈ, ਉਸ ਸਮੇਂ ਜਿਹੜੀ ਭਾਸ਼ਾ ਵਰਤੋਂ ਕਰ ਰਹੇ ਨੇ ਉਹ, ਮਤਲਬ ਕਿ ਜੇ ਉਹ ਨਹੀਂ, ਮੰਨ ਲਓ ਮੈਂ ਤੁਹਾਨੂੰ ਇਹ ਸਮਝਾਇਆ ਨਾ ਵੀ ਹੁਣ ਕੋਈ ਬਿਹਾਰ ਤੋਂ ਆਇਆ, ਉਹਦੀ ਆਪਣੀ ਭਾਸ਼ਾ, ਤੁਸੀਂ ਆਪਣੇ ਪੰਜਾਬੀ ਬੋਲ ਰਹੇ ਹੋ ਇੱਥੇ, ਤਾਂ ਉਸ ਸਮੇਂ ਜਿਹੜੇ ਤੁਸੀਂ ਥੋੜ੍ਹੇ ਜਿਹੇ ਹਿੰਦੀ ਵਾਲੇ ਵਰਡ ਵਿੱਚ ਉਹਨੂੰ ਪੰਜਾਬੀ ਦੇ ਵਿੱਚ ਉਹ ਕਰਕੇ ਬੋਲ ਰਹੇ ਹੋ, ਉਸ ਸਮੇਂ ਉਹ ਕਿਹੜੀ ਭਾਸ਼ਾ ਹੋ ਗਈ? ਪਿਜਿਨ ਭਾਸ਼ਾ ਹੋ ਗਈ। ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਪਿਜਿਨ ਭਾਸ਼ਾ ਦੋ ਭਾਸ਼ਾਵਾਂ ਦੇ ਸੰਪਰਕ ਤੋਂ ਪੈਦਾ ਹੁੰਦੀ, ਮਤਲਬ ਕਿ ਪਿਜਿਨ ਭਾਸ਼ਾ ਦੋ ਜਣੇ ਜਿਹੜੇ ਦੋਨੇ ਇਹਦੀ, ਇਹ ਮੰਨ ਲਓ ਏ ਬੀ ਪਰਸਨ ਨੇ, ਇਹਦੀ ਭਾਸ਼ਾ ਅਲੱਗ ਹੈ, ਇਹਦੀ ਭਾਸ਼ਾ ਅਲੱਗ ਆ, ਤਾਂ ਇਹ ਦੋਨੋਂ ਜਣੇ ਆਪਸ ਦੇ ਵਿੱਚ ਰਲ ਕੇ, ਦੋ ਭਾਸ਼ਾਵਾਂ ਦੇ ਵਿੱਚੋਂ ਰਲ ਕੇ ਕੋਈ ਇਹੋ ਜਿਹੇ ਸ਼ਬਦ ਜਿਹੜੇ ਬੋਲਣਗੇ ਜਿਹੜੇ ਦੋਨੋਂ ਅੰਡਰਸਟੈਂਡ ਕਰ ਲੈਣ। ਤਾਂ ਦੋ ਭਾਸ਼ਾਵਾਂ ਦੇ ਸੰਪਰਕ ਦੇ ਵਿੱਚ ਜਿਹੜੀ ਪੈਦਾ ਹੋਈ ਭਾਸ਼ਾ ਉਹ ਕਿਹੜੀ ਆ? ਜਿਹੜੀ ਕਿ ਪਿਜਿਨ ਭਾਸ਼ਾ। ਅਤੇ ਉਹ ਭਾਸ਼ਾ ਦੋ ਭਾਸ਼ਾ ਸਮੁਦਾਵਾਂ ਦੇ ਆਪਸੀ ਸੰਚਾਰ ਦੀਆਂ ਲੋੜਾਂ ਨੂੰ, ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਜਿਹੜੀ ਬਣਾਈ ਜਾਂਦੀ ਹੈ। ਪਿਜਿਨ ਭਾਸ਼ਾ ਦੀ ਸਥਾਪਤੀ ਦੇ ਕੁਝ ਆਧਾਰ ਵੀ ਮੰਨੇ ਜਾਂਦੇ ਨੇ, ਮਤਲਬ ਕਿ ਕੀ ਇਹਦਾ ਬੇਸ ਕੀ ਆ। ਸਭ ਤੋਂ ਪਹਿਲਾਂ ਆਧਾਰ ਕੀ ਹੈ? ਸੰਪਰਕ ਦੀ ਸਥਿਤੀ, ਮਤਲਬ ਕਿ ਤੁਸੀਂ ਕਿਸ ਸੰਪਰਕ ਦੀ ਸਥਿਤੀ ਕਿਵੇਂ ਹੋਊਗੀ? ਮਤਲਬ ਕਿ ਤੁਸੀਂ ਕਿਸ ਜਗ੍ਹਾ 'ਤੇ, ਕਿਸ ਸਥਾਨ 'ਤੇ ਕਿਸੇ ਪਰਸਨ ਨੂੰ ਮਿਲ ਰਹੇ ਹੋ, ਠੀਕ ਹੈ, ਜਾਂ ਤੁਸੀਂ ਐਜ਼ ਕੋਈ ਵਪਾਰ ਦੇ ਬਿਜ਼ਨਸ ਦੇ ਤੌਰ 'ਤੇ ਗੱਲਬਾਤ ਕਰ ਰਹੇ ਹੋ, ਜਾਂ ਵੈਸੇ ਕੋਈ ਗੱਲਬਾਤ ਕਰ ਰਹੇ ਹੋ, ਟੂਰਿਸਟ ਦੇ ਤੌਰ 'ਤੇ ਗੱਲ ਕਰ ਰਹੇ ਹੋ, ਜਾਂ ਤੁਸੀਂ ਇੰਪਲੋਏ ਦੇ ਤੌਰ 'ਤੇ ਕੰਮ ਕਰ ਰਹੇ ਹੋ, ਠੀਕ ਹੈ। ਉਸ ਸਮੇਂ ਜਿਹੜੀ ਤੁਸੀਂ ਭਾਸ਼ਾ ਸਿਰਜ ਰਹੇ ਹੋ, ਦੋ ਜਣਿਆਂ ਦੇ ਮਤਲਬ ਕਿ ਆਪਸੀ ਸੰਪਰਕ ਦੇ ਉਸ ਸਥਿਤੀ ਦੇ ਅਕੋਰਡਿੰਗ ਜਿਹੜੇ ਕਿ ਸ਼ਬਦ ਯੂਜ਼ ਕਰੇ ਜਾ ਰਹੇ ਨੇ। ਅਤੇ ਇੱਕ ਤਾਂ ਇਹ ਬੇਸ ਹੋ ਗਿਆ, ਦੂਜਾ ਕੀ ਆਧਾਰ ਹੋ ਗਿਆ? ਪ੍ਰੇਰਨਾ, ਠੀਕ ਹੈ, ਮੋਟੀਵੇਸ਼ਨ। ਮਤਲਬ ਕਿ ਹੁਣ ਤੁਸੀਂ ਮੰਨ ਲਓ ਏ ਐਂਡ ਬੀ ਨੇ, ਇਹਨਾਂ ਦੋਨਾਂ ਨੂੰ ਇੱਕ ਦੂਜੇ ਦੀ ਭਾਸ਼ਾ ਨਹੀਂ ਆਉਂਦੀ, ਏ ਨੂੰ ਬੀ ਦੀ ਭਾਸ਼ਾ ਨਹੀਂ ਆਉਂਦੀ, ਬੀ ਨੂੰ ਏ ਦੀ ਨਹੀਂ ਆਉਂਦੀ, ਇਹ ਦੋਨੋਂ ਨਹੀਂ ਸਮਝ ਪਾ ਰਹੇ ਹੈਗੇ, ਤਾਂ ਉਸ ਸਮੇਂ ਇਹ ਆਪਣੇ ਖੁਦ ਦੇ ਸੈਲਫ ਮੋਟੀਵੇਸ਼ਨ ਤੋਂ ਕੁਛ ਇਹੋ ਜਿਹੇ ਸ਼ਬਦ ਯੂਜ਼ ਕਰਨਗੇ ਜਿਨ੍ਹਾਂ ਨਾਲ ਦੋਨੋਂ ਇੱਕ ਦੂਜੇ ਦੀ ਭਾਸ਼ਾ ਨੂੰ, ਦੋਨੋਂ ਇੱਕ ਦੂਜੇ ਨਾਲ ਜਿਹੜੀ ਗੱਲਬਾਤ ਕਰਨਾ ਚਾਹੁੰਦੇ ਨੇ, ਉਹਨੂੰ ਅੰਡਰਸਟੈਂਡ ਕਰਨਗੇ। ਅਤੇ ਅਗਲਾ ਹੈਗਾ ਭਾਸ਼ਾਈ ਤਬਦੀਲੀ। ਇਸ ਦਾ ਅਗਲਾ ਆਧਾਰ ਆ ਭਾਸ਼ਾਈ ਤਬਦੀਲੀ, ਮਤਲਬ ਕਿ ਭਾਸ਼ਾ ਟਰਾਂਸਫਰ ਹੋ ਰਹੀ ਆ, ਠੀਕ ਹੈ। ਏ ਅਤੇ ਬੀ ਨੇ ਜਿਹੜੇ ਇਹੋ ਜਿਹੇ ਸ਼ਬਦ, ਮੰਨ ਲਓ ਏ ਨੇ ਬੀ ਨੂੰ ਸਮਝਾਉਣ ਲਈ ਕੁਛ ਇਹੋ ਜਿਹਾ ਸ਼ਬਦ ਬੋਲਿਆ ਕਿ ਜਿਹੜਾ ਬੀ ਨੂੰ ਅੰਡਰਸਟੈਂਡ ਹੋ ਰਿਹਾ, ਠੀਕ ਹੈ, ਤਾਂ ਭਾਸ਼ਾ ਕੀ ਹੋ ਗਈ? ਟਰਾਂਸਫਰ ਹੋ ਰਹੀ ਹੈ। ਤਾਂ ਇਸ ਦੇ ਨਾਲ ਦੋਹਾਂ ਭਾਸ਼ਾਵਾਂ ਦੀ ਜਿਹੜੀ ਕਿ ਵਿਆਕਰਨ ਬਣਤਰ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਮਤਲਬ ਕਿ ਜੇ ਆਪਾਂ ਕਹੀਏ ਵੀ ਏ ਅਤੇ ਬੀ ਦੀ ਜਿਹੜੀ ਭਾਸ਼ਾ, ਉਹਨਾਂ ਦੀ ਜਿਹੜੀ ਆਪਣੀ ਖੁਦ ਦੀ ਜਿਹੜੀ ਉਹਨਾਂ ਦੇ ਏਰੀਏ ਦੇ ਵਿੱਚ ਭਾਸ਼ਾ, ਉਹਦੀ ਜਿਹੜੀ ਵਿਆਕਰਨ ਆ, ਉਸ ਸਮੇਂ ਜਿਹੜੀ ਉਹ ਭਾਸ਼ਾ ਬੋਲ ਰਹੇ ਨੇ, ਉਸ 'ਤੇ ਕੋਈ ਉਹਦਾ ਇਫੈਕਟ ਨਹੀਂ ਹੋਊਗਾ। ਅਤੇ ਕਿਉਂਕਿ ਇਹ ਭਾਸ਼ਾ ਧੁਨੀ ਅਤੇ ਸ਼ਬਦਾਂ 'ਤੇ ਆਧਾਰਿਤ ਹੁੰਦੀ ਹੈ। ਜਿਹੜੀ ਉਸ ਸਮੇਂ ਉਹ ਭਾਸ਼ਾ ਵਰਤ ਰਹੇ ਨੇ, ਉਹਦਾ ਕੋਈ ਵਿਆਕਰਨਿਕ ਬਣਤਰ ਨਹੀਂ ਹੈਗੀ, ਨਾ ਕੋਈ ਉਹਦਾ ਕੋਈ ਨਿਯਮ ਨੇ, ਉਹ ਖੁਦ ਇੱਕ ਟੋਨ ਯੂਜ਼ ਕਰ ਰਹੇ ਨੇ, ਸ਼ਬਦ ਯੂਜ਼ ਕਰ ਰਹੇ ਨੇ। ਪਿਜਿਨ ਭਾਸ਼ਾ ਲਈ ਆਸਾਨੀ ਨਾਲ ਉਚਾਰੀਆਂ ਜਾ ਸਕਣ ਵਾਲੀਆਂ ਧੁਨੀਆਂ ਨੂੰ ਅਤੇ ਦੋਵਾਂ ਭਾਸ਼ਾਵਾਂ ਦੇ ਵਿਆਕਰਨਿਕ ਨਿਯਮਾਂ ਨੂੰ ਆਧਾਰ ਬਣਾਇਆ ਜਾਂਦਾ, ਠੀਕ ਹੈ। ਅਤੇ ਪਰ ਉਹ ਵਿਆਕਰਨਿਕ ਨੇਮ ਹੀ ਜਿਹੜੇ ਪ੍ਰਯੋਗ ਦੇ ਵਿੱਚ ਲਿਆਉਂਦੇ ਜਾਂਦੇ, ਜਿਹੜੇ ਨਿਯਮ, ਨੇਮ ਹੋ ਗਏ ਨਿਯਮ, ਜਿਹੜੇ ਉਸ ਸਮੇਂ ਸਰਲ ਅਤੇ ਸੌਖੇ ਢੰਗ ਨਾਲ ਸਮਝਾਏ ਜਾ ਸਕਣ। ਅਤੇ ਜੇ ਆਪਾਂ ਹੁਣ ਇਹਦੇ 'ਚੋਂ ਤੁਹਾਨੂੰ ਸਿੰਪਲ ਭਾਸ਼ਾ 'ਚ ਮੈਂਨੇ ਦੱਸਿਆ ਦਿੱਤਾ ਵੀ ਜਿਹੜੇ ਦੋ ਜਣੇ ਇੱਕ ਦੂਜੇ ਦੀ ਭਾਸ਼ਾ ਨਹੀਂ ਸਮਝ ਰਹੇ, ਉਸ ਸਮੇਂ ਜਿਹੜੀ ਉਹ ਭਾਸ਼ਾ ਵਰਤ ਰਹੇ ਨੇ, ਉਹ ਕੀ ਹੋ ਗਈ? ਪਿਜਿਨ ਭਾਸ਼ਾ ਹੋ ਗਈ। ਪਿਜਿਨ ਭਾਸ਼ਾ ਦਾ ਸਰਲ ਹੁੰਦੀ ਆ, ਸੌਖੀ ਹੁੰਦੀ ਆ ਅਤੇ ਸੰਖੇਪ ਹੁੰਦੀ ਹੈ, ਇਹਦੀਆਂ ਵਿਸ਼ੇਸ਼ਤਾਵਾਂ ਹੋ ਗਈਆਂ, ਠੀਕ ਹੈ, ਸੰਖੇਪ ਦੇ ਵਿੱਚ ਹੁੰਦੀ ਆ। ਇਹਦੇ ਕੋਈ ਵਿਆਕਰਨਿਕ ਨਿਯਮ ਨਹੀਂ ਹੁੰਦਾ ਅਤੇ ਇਹਦਾ ਖੇਤਰ ਆ ਜਿਹੜਾ ਕਿ ਸੀਮਤ ਹੁੰਦਾ ਅਤੇ ਇਹ ਮਾਤ ਭਾਸ਼ਾ ਨਹੀਂ ਹੁੰਦੀ, ਠੀਕ ਹੈ, ਮਾਤ ਭਾਸ਼ਾ ਨਹੀਂ ਹੁੰਦੀ। ਇਹਨੂੰ ਕੋਈ ਸਮੂਹ ਦੇ ਵਿੱਚ ਨਹੀਂ, ਮਤਲਬ ਕਿ ਕਿਸੇ ਇਲਾਕੇ ਦੀ ਭਾਸ਼ਾ ਨਹੀਂ ਹੁੰਦੀ ਪਿਜਿਨ ਭਾਸ਼ਾ। ਹੁਣ ਉਸ ਤੋਂ ਅਗਲਾ ਆ ਜਾਊਗਾ ਕਰਿਓਲ ਭਾਸ਼ਾ। ਹੁਣੀ ਜਿਵੇਂ ਆਪਾਂ ਨੂੰ ਦੱਸਿਆ ਵੀ ਜਿਹੜੀ ਪਿਜਿਨ ਭਾਸ਼ਾ, ਮੰਨ ਲਓ ਇੱਕ ਜਣੇ ਨੇ ਬੋਲੀ, ਉਹਨਾਂ ਦੇ ਇੱਕ ਗਰੁੱਪ ਨੇ ਬੋਲੀ, ਜਦੋਂ ਹੌਲੀ ਹੌਲੀ ਉਹ ਭਾਸ਼ਾ ਜਿਹੜੀ ਕਿ ਪਿਜਿਨ ਭਾਸ਼ਾ ਹੌਲੀ ਹੌਲੀ ਇੱਕ ਕਿਸੇ ਇਲਾਕੇ ਦੀ ਲੋਕਾਂ ਦੀ ਮਾਤ ਭਾਸ਼ਾ ਬਣ ਜਾਂਦੀ ਹੈ, ਮਤਲਬ ਕਿ ਡੇਲੀ ਉਹ ਵਰਤੀ ਜਾ ਰਹੀ ਆ, ਤਾਂ ਹੌਲੀ ਹੌਲੀ ਉਹ ਭਾਸ਼ਾ ਕੀ ਭਾਸ਼ਾ ਬਣ ਜੂਗੀ? ਫਿਰ ਕਰਿਓਲ ਭਾਸ਼ਾ ਬਣ ਜੂਗੀ।
ਮਤਲਬ ਕਿ ਜਿਹੜੀ ਪਹਿਲਾਂ ਪਿਜਿਨ ਭਾਸ਼ਾ ਸੀ, ਜਦੋਂ ਉਹਨੂੰ ਮਾਨਤਾ ਪ੍ਰਾਪਤ ਹੋ ਗਈ ਕੁਛ ਇਲਾਕੇ ਦੇ ਵਿੱਚ, ਠੀਕ ਆ, ਕੁਛ ਖਾਸ ਏਰੀਏ ਦੇ ਵਿੱਚ, ਫਿਰ ਉਹ ਕਿਹੜੀ ਭਾਸ਼ਾ ਬਣ ਜੂਗੀ? ਕਰਿਓਲ ਭਾਸ਼ਾ ਬਣ ਜੂਗੀ। ਜਦੋਂ ਕੰਮ ਚਲਾਊ ਭਾਸ਼ਾ, ਭਾਵ ਕਿ ਪਿਜਿਨ ਭਾਸ਼ਾ, ਸਮਾਂ ਪਾ ਕੇ, ਮਤਲਬ ਕਿ ਸਮੇਂ ਦੇ ਕੁਛ ਸਮੇਂ ਬਾਅਦ ਕਿਸੇ ਭਾਸ਼ਾਈ ਸਮਾਜ ਦੀ ਸਥਾਨਕ ਭਾਸ਼ਾ ਬਣ ਜਾਂਦੀ ਹੈ, ਤਾਂ ਇਸ ਸਮੇਂ ਉਤਪੰਨ ਹੋਈ ਭਾਸ਼ਾ ਨੂੰ ਆਪਾਂ ਕਿਹੜੀ ਭਾਸ਼ਾ ਕਹਾਂਗੇ? ਕਰਿਓਲ ਭਾਸ਼ਾ। ਅਸਲ ਦੇ ਵਿੱਚ ਜਿਹੜੀ ਕਰਿਓਲ ਇੱਕ ਭਾਸ਼ਾ ਵੰਨਗੀ ਹੈ ਜਿਹੜੀ ਕਿ ਪਿਜਿਨ ਉੱਤੇ ਆਧਾਰਿਤ ਹੁੰਦੀ ਹੈ। ਮਤਲਬ ਕਿ ਕਰਿਓਲ ਭਾਸ਼ਾ ਬਾਅਦ ਦੇ ਵਿੱਚੋਂ ਬਣਦੀ ਹੈ, ਪਹਿਲਾਂ ਕਿਹੜੀ ਭਾਸ਼ਾ ਹੁੰਦੀ ਹੈ? ਪਿਜਿਨ ਭਾਸ਼ਾ। ਅਗਰ ਪਿਜਿਨ ਭਾਸ਼ਾ ਹੋਈ ਤਾਂ ਹੀ ਫਿਰ ਕਰਿਓਲ ਭਾਸ਼ਾ ਬਣੀ। ਤਾਂ ਇਸ ਦਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਕਰਿਓਲ ਭਾਸ਼ਾ ਉਹ ਕਿਹਤੇ ਡਿਪੈਂਡ ਕਰਦੀ ਹੈ? ਪਿਜਿਨ ਭਾਸ਼ਾ 'ਤੇ। ਪਿਜਿਨ ਪੱਕੇ ਰੂਪ ਦੇ ਵਿੱਚ ਕਿਸੇ ਭਾਸ਼ਾਈ ਗਰੁੱਪ ਦੀ ਮਾਤ ਭਾਸ਼ਾ ਬਣ ਜਾਂਦੀ ਹੈ। ਮਤਲਬ ਕਿ ਮੰਨ ਲਓ ਆਪਾਂ ਨੇ ਕਿਹਾ ਸੀ ਏ ਐਂਡ ਬੀ, ਹੈ ਨਾ, ਏ ਦਾ ਕੋਈ ਸਰਕਲ ਹੈ, ਬੀ ਦਾ ਕੋਈ ਸਰਕਲ ਹੈ। ਏ ਅਤੇ ਬੀ ਜਦੋਂ ਆਪਸ ਦੇ ਵਿੱਚ ਆਪਣੀ ਗੱਲਬਾਤ ਸਾਂਝੀ ਕਰਨ ਦੇ ਲਈ ਗਰੁੱਪ ਕੋਈ ਜਿਹੜੇ ਭਾਸ਼ਾ ਦੇ ਯੂਜ਼ ਕਰਨਗੇ, ਉਹ ਕਿਹੜੀ ਭਾਸ਼ਾ ਬਣ ਗਈ ਸੀ ਇਹਨਾਂ ਦੀ? ਪਿਜਿਨ ਭਾਸ਼ਾ। ਅਤੇ ਭਾਵ ਕਿ ਪਿਜਿਨ ਪੱਕੇ ਰੂਪ ਦੇ ਵਿੱਚੋਂ ਹੁਣ ਜਿਵੇਂ ਏ ਅਤੇ ਬੀ ਆਪਣਾ ਡੇਲੀ ਜਿਹੜੇ ਕਿ ਵਪਾਰ ਕਰ ਰਹੇ ਸੀ, ਜਾਂ ਇਹ ਟੂਰਿਸਟ ਸੀ, ਜਾਂ ਇਹ ਇੰਪਲੋਏ ਆਪਣਾ ਸੀ, ਜਾਂ ਠੀਕ ਹੈ, ਇੱਕ ਮਤਲਬ ਕਿ ਉਹਦੇ ਅਧੀਨ ਕੰਮ ਕਰਨ ਵਾਲੇ ਸੀ, ਤਾਂ ਉਹਨਾਂ ਦੇ ਵਿੱਚ ਜਿਹੜੇ ਕਿ ਇਹ ਇੱਕ ਕਿਸੇ ਭਾਸ਼ਾ ਗਰੁੱਪ ਦੀ ਉਹਨਾਂ ਦੀ ਜਦੋਂ ਡੇਲੀ ਉਹ ਭਾਸ਼ਾ ਯੂਜ਼ ਕਰਨਗੇ ਤਾਂ ਕੀ ਬਣ ਜੂਗਾ? ਉਹਨਾਂ ਦਾ ਡੇਲੀ ਲਾਈਫ ਦਾ ਰੂਟੀਨ ਬਣ ਜੂਗਾ ਵੀ ਇਹੀ ਸ਼ਬਦ ਉਹਨਾਂ ਨੇ ਯੂਜ਼ ਕਰਨੇ ਨੇ। ਤਾਂ ਜਿਹੜੇ ਡੇਲੀ ਆਪਣੇ ਇੱਕ ਗਰੁੱਪ ਆ ਜਾਂ ਆਪਾਂ ਇੱਕ ਪਰਿਵਾਰ ਜਿਹੜੀ ਉਹ ਭਾਸ਼ਾ ਯੂਜ਼ ਕਰ ਰਿਹਾ ਹੁੰਦਾ ਡੇਲੀ, ਉਹ ਕਿਹੜੀ ਭਾਸ਼ਾ ਕਹਿਲਾਉਣ ਲੱਗ ਜਾਂਦੀ ਹੈ? ਮਾਤ ਭਾਸ਼ਾ ਕਹਿਲਾਉਣ ਲੱਗ ਜਾਂਦੀ ਹੈ। ਤਾਂ ਇਸ ਨੂੰ ਆਪਾਂ ਕੀ ਕੀ ਪਹਿਲਾਂ ਤਾਂ ਜਿਹੜੀ ਉਹ ਭਾਸ਼ਾ ਬੋਲੀ ਜਾ ਰਹੀ ਸੀ, ਉਹਨੂੰ ਆਪਾਂ ਨੇ ਕੀ ਨਾਮ ਦਿੱਤਾ? ਜਿਹੜੀ ਕਿ ਪਿਜਿਨ ਭਾਸ਼ਾ। ਤੋਂ ਜਦੋਂ ਡੇਲੀ ਬੋਲੀ ਜਾਂਦੀ ਆ, ਹਰ ਪੱਕੇ ਰੂਪ ਦੇ ਵਿੱਚ ਉਹ ਬੋਲੀ ਜਾ ਰਹੀ ਆ ਭਾਸ਼ਾ, ਹੌਲੀ ਹੌਲੀ ਉਹ ਕਿਹੜੀ ਭਾਸ਼ਾ ਬਣ ਗਈ? ਮਾਤ ਭਾਸ਼ਾ ਬਣ ਗਈ। ਤਾਂ ਫਿਰ ਮਾਤ ਭਾਸ਼ਾ ਨੂੰ ਕਿਹੜਾ ਨਾਮ ਮਿਲ ਜਾਂਦਾ? ਕਰਿਓਲ ਭਾਸ਼ਾ ਦਾ। ਅਤੇ ਸਾਡੇ ਦੇਸ਼ ਦੇ ਵਿੱਚ ਜਿਹੜੀ ਉਰਦੂ ਭਾਸ਼ਾ ਉਹ ਇਸ ਸਥਿਤੀ ਦੇ ਵਿੱਚ ਹੀ ਉਪਜੀ ਹੋਈ ਆ। ਉਰਦੂ ਭਾਸ਼ਾ, ਮਤਲਬ ਕਿ ਪਹਿਲਾਂ ਇਹ ਕਿਹੜੀ ਭਾਸ਼ਾ ਸੀ? ਉਰਦੂ। ਸ਼ੁਰੂ ਦੇ ਵਿੱਚ ਪਿਜਿਨ ਭਾਸ਼ਾ, ਫਿਰ ਹੌਲੀ ਹੌਲੀ ਇਹ ਕਿਸ ਭਾਸ਼ਾ ਰੂਪ ਧਰ ਗਈ? ਕਰਿਓਲ ਭਾਸ਼ਾ। ਅਤੇ ਜਦੋਂ ਪਿਜਿਨ ਭਾਸ਼ਾ ਕਰਿਓਲ ਭਾਸ਼ਾ ਰੂਪ ਧਾਰਨ ਕਰ ਲੈਂਦੀ ਆ, ਤਾਂ ਇਸਦੇ ਕੁਛ ਸਥਿਰ ਨਿਯਮ ਬਣ ਜਾਂਦੇ ਨੇ। ਮਤਲਬ ਕਿ ਪਿਜਿਨ ਭਾਸ਼ਾ ਜਦੋਂ ਮਾਤ ਭਾਸ਼ਾ ਰੂਪ ਧਾਰਨ ਕਰਨਾ ਸ਼ੁਰੂ ਕਰ ਦਿੰਦੀ ਹੈ, ਡੇਲੀ ਜਦੋਂ ਯੂਜ਼ ਹੋ ਰਹੀ ਹੈ ਰੂਟੀਨ ਦੇ ਵਿੱਚ, ਤਾਂ ਉਹਦੇ ਕੁਛ ਨਿਯਮ ਬਣ ਜਾਂਦੇ ਨੇ। ਤਾਂ ਫਿਰ ਇਹ ਕਰਿਓਲ ਭਾਸ਼ਾ ਉਸ ਸਥਾਈ ਸਮੂਹ ਦੀ ਹੌਲੀ ਹੌਲੀ ਜਦੋਂ ਨਿਯਮ ਬਣਨ ਲੱਗ ਗਏ, ਸਥਿਰ ਹੋ ਗਈ, ਪਰਮਾਨੈਂਟ ਹੋਣ ਲੱਗ ਜਾਂਦੀ ਹੈ, ਤਾਂ ਉਹਦੇ ਨਿਯਮ ਬਣ ਕੇ ਉਹ ਕਿਹੜੀ ਭਾਸ਼ਾ ਬਣ ਜਾਂਦੀ? ਮਾਤ ਭਾਸ਼ਾ ਬਣ ਜਾਂਦੀ ਆ। ਫਿਰ ਮਾਤ ਭਾਸ਼ਾ ਅੱਗੋਂ ਪੀੜ੍ਹੀ ਦਰ ਪੀੜ੍ਹੀ ਲਗਾਤਾਰ ਚੱਲਦੀ ਰਹਿੰਦੀ ਹੈ। ਤਾਂ ਪਿਜਿਨ ਭਾਸ਼ਾ ਬੋਲਣ ਵਾਲੇ ਜਿਹੜੇ ਪਿਜਿਨ ਭਾਸ਼ਾ ਬੋਲਣ ਵਾਲੇ ਮਾਤਾ ਪਿਤਾ ਸੀ, ਉਹਨਾਂ ਦੇ ਬੱਚੇ ਆਮ ਕਰਕੇ ਜਿਹੜੀ ਪਿਜਿਨ ਭਾਸ਼ਾ ਨੂੰ ਨੇ ਉਹ ਜਿਹੜੀ ਉਹਨਾਂ ਦਾ ਕਰਿਓਲ ਭਾਸ਼ਾ ਰੂਪ ਧਾਰਨ ਕਰ ਜਾਂਦੀ ਹੈ, ਕਿਉਂਕਿ ਉਹ ਪਹਿਲਾਂ ਤਾਂ ਉਹਦੇ ਮੰਨ ਲਓ ਜਿਵੇਂ ਏ ਅਤੇ ਬੀ ਸੀ, ਉਹ ਆਪਣੇ ਭਾਸ਼ਾ ਯੂਜ਼ ਕਰ ਰਹੇ ਸੀ, ਬਟ ਜਦੋਂ ਇਹਨਾਂ ਦੇ ਅੱਗੇ ਬੱਚੇ ਹੋਏ, ਇਹ ਤਾਂ ਸਿਰਫ ਆਪਣਾ ਕੰਮ ਚਲਾਊ ਭਾਸ਼ਾ ਚਲਾ ਰੱਖੀ ਸੀ ਇਹਨਾਂ ਨੇ ਤਾਂ, ਹੈ ਨਾ, ਇੱਕ ਕੰਮ ਦੇ ਤੌਰ 'ਤੇ ਆਪਣੀ ਭਾਸ਼ਾ ਯੂਜ਼ ਕਰ ਰਹੇ ਸੀ। ਬਟ ਜਦੋਂ ਇਹ ਡੇਲੀ ਲਾਈਫ ਦੇ ਵਿੱਚ ਯੂਜ਼ ਕਰ ਰਹੇ ਸੀ, ਡੇਲੀ ਇਹਨਾਂ ਦਾ ਰੂਟੀਨ ਬਣ ਗਿਆ ਉਹ ਭਾਸ਼ਾ ਵਿੱਚ, ਤਾਂ ਜਿਹੜੇ ਇਹਨਾਂ ਦੇ ਬੱਚੇ ਹੋਏ, ਉਹਨਾਂ ਬੱਚਿਆਂ ਨੇ ਤਾਂ ਆਪਣੇ ਪੇਰੈਂਟਸ ਤੋਂ ਉਹ ਭਾਸ਼ਾ ਸਿੱਖੀ। ਤਾਂ ਬੱਚਾ ਜਿਹੜੇ ਆਪਣੇ ਪੇਰੈਂਟਸ ਤੋਂ ਭਾਸ਼ਾ ਸਿੱਖਦਾ, ਉਹ ਕਿਹੜੀ ਭਾਸ਼ਾ ਕਹਿਲਾਉਂਦੀ? ਉਹਨਾਂ ਦੀ ਮਾਤ ਭਾਸ਼ਾ ਕਹਿਲਾਉਂਦੀ ਆ। ਅਤੇ ਜਦੋਂ ਉਹ ਮਾਤ ਭਾਸ਼ਾ ਬਣ ਜਾਂਦੀ, ਫਿਰ ਉਹ ਕਿਹੜੀ ਭਾਸ਼ਾ ਬਣ ਜੂਗੀ? ਉਹਦੇ ਕੁਛ ਨਿਯਮ ਬਣ ਜਾਂਦੇ ਨੇ, ਫਿਰ ਉਹ ਕਿਹੜੀ ਭਾਸ਼ਾ ਬਣ ਜਾਂਦੀ ਅੱਗੇ? ਕਰਿਓਲ ਭਾਸ਼ਾ। ਭਾਵ ਕਿ ਜਿਹੜੇ ਪਿਜਿਨ ਭਾਸ਼ਾ ਬੋਲਣ ਵਾਲੇ ਨੇ ਜਿਹੜੇ ਵੀ ਪਰਸਨ, ਉਹਨਾਂ ਦੇ ਜਿਹੜੇ ਬੱਚੇ ਪਿਜਿਨ ਭਾਸ਼ਾ ਨੂੰ ਵਰਤਣਗੇ, ਉਹ ਐਜ਼ ਏ ਮਦਰ ਟੰਗ, ਠੀਕ ਆ, ਮਦਰ ਟੰਗ, ਮਦਰ ਲੈਂਗੁਏਜ ਦੇ ਤੌਰ 'ਤੇ ਵਰਤਣਗੇ, ਅਤੇ ਉਹੀ ਕੀ ਹੋ ਜੂਗੀ ਉਹਨਾਂ ਦੀ ਮਾਤ ਭਾਸ਼ਾ ਅੱਗੇ ਕੀ ਗ੍ਰਹਿਣ ਕਰ ਜੂਗੀ ਰੂਪ ਕਰਿਓਲ ਦਾ, ਬੱਚਿਆਂ ਲਈ ਕਰਿਓਲ ਬਣ ਜਾਂਦੀ। ਅਤੇ ਕਰਿਓਲ ਭਾਸ਼ਾ ਦੀ ਉਤਪਤੀ ਉਦੋਂ ਹੁੰਦੀ ਹੈ ਜਦੋਂ ਘੱਟ ਗਿਣਤੀ ਬੁਲਾਰੇ ਬਹੁ ਗਿਣਤੀ ਭਾਸ਼ਾ ਦੇ ਸੰਪਰਕ ਦੇ ਵਿੱਚ ਆਉਂਦੇ ਨੇ। ਮਤਲਬ ਕਿ ਹੁਣ ਜਿਵੇਂ ਆਹ ਘੱਟ ਗਿਣਤੀ ਵਾਲੇ ਬੁਲਾਰੇ ਸੀ, ਠੀਕ ਹੈ, ਇੱਥੇ ਜ਼ਿਆਦਾ ਗਿਣਤੀ ਵਾਲੇ ਨੇ, ਇਹਨਾਂ ਨਾਲ ਗੱਲ ਕਰਨੀ ਆ, ਤਾਂ ਇਹਨਾਂ ਦੀ ਆਪਣੀ ਉਹ ਕਹਿਣਗੇ ਵੀ ਸਾਡੀ ਇਹ ਭਾਸ਼ਾ, ਠੀਕ ਹੈ, ਅਸੀਂ ਇਸ ਭਾਸ਼ਾ ਦੇ ਵਿੱਚ ਗੱਲ ਕਰਨੀ ਆ, ਤਾਂ ਫਿਰ ਇਹ ਜਿਹੜਾ ਬਹੁ ਗਿਣਤੀ ਵਾਲਾ ਉਹ ਵੀ ਇਹਨਾਂ ਦੀ ਭਾਸ਼ਾ ਨੂੰ ਐਕਸੈਪਟ ਕਰਦਾ, ਠੀਕ ਹੈ, ਕਿਉਂਕਿ ਉਹਨਾਂ ਦੇ ਆਪਣੇ ਨਿਯਮ ਬਣ ਜਾਂਦੇ ਨੇ, ਉਹ ਮਾਤ ਭਾਸ਼ਾ ਦਾ ਰੂਪ ਗ੍ਰਹਿਣ ਕਰ ਜਾਂਦੀ ਆ। ਤਾਂ ਫਿਰ ਹੌਲੀ ਹੌਲੀ ਕਿਹੜੀ ਭਾਸ਼ਾ ਬਣ ਜਾਂਦੀ? ਫਿਰ ਕਰਿਓਲ ਭਾਸ਼ਾ ਬਣ ਜਾਂਦੀ ਹੈ। ਅਤੇ ਇਸਦੀ ਆਪਣੀ ਵਿਆਕਰਨ ਹੁੰਦੀ, ਆਪਣੇ ਨਿਯਮ ਹੁੰਦੇ ਨੇ। ਕਰਿਓਲ ਭਾਸ਼ਾ ਇਹਦਾ ਖੇਤਰ ਹੈ ਜਿਹੜੇ ਕਿ ਪਿਜਿਨ ਭਾਸ਼ਾ ਦੇ ਨਾਲੋਂ ਜ਼ਿਆਦਾ ਹੋ ਜਾਂਦਾ, ਠੀਕ ਹੈ। ਅਤੇ ਕਰਿਓਲ ਭਾਸ਼ਾਵਾਂ ਪਹਿਲਾਂ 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 ਕਿੱਥੇ ਬੋਲੀ ਜਾਂਦੀ ਸੀ? ਅਫਰੀਕੀ ਗੁਲਾਮਾਂ ਦੀ, ਠੀਕ ਹੈ, ਅਫਰੀਕੀ ਗੁਲਾਮਾਂ ਦੀ ਜਿਹੜੀ ਔਲਾਦ ਸੀ, ਇਹਨਾਂ ਦੇ ਜਿਹੜੇ ਬੱਚੇ ਸੀ, ਉਹਨਾਂ ਦੇ ਵਿੱਚ ਉਤਪੰਨ ਹੋਈ ਸੀ ਕਰਿਓਲ ਭਾਸ਼ਾ। ਅਤੇ ਅੱਜ ਕੱਲ੍ਹ ਵੀ ਬਹੁਤ ਸਾਰੇ ਭਾਸ਼ਾਈ ਸਮੂਹ ਨੇ ਜਿਨ੍ਹਾਂ ਨੇ ਕਈ ਕਾਰਨਾਂ ਕਰਕੇ ਬਹੁ ਗਿਣਤੀ ਭਾਸ਼ਾ ਸਮੂਹ ਦੇ ਵਿੱਚ ਵਿਚਰਦੇ ਨੇ, ਠੀਕ ਹੈ, ਬਹੁ ਗਿਣਤੀ ਸਮੂਹ ਦੇ ਵਿੱਚ ਵਿਚਰਦੇ ਨੇ, ਬਟ ਉਹਨਾਂ ਦੀ ਆਪਣੀ ਭਾਸ਼ਾ ਹੁੰਦੀ, ਇੱਕ ਆਪਣਾ ਨਿਯਮ ਹੁੰਦੇ ਨੇ ਬਣਾਏ ਹੋਏ, ਤਾਂ ਉਹਨਾਂ ਦੀ ਉਸ ਸਮੇਂ ਜਿਹੜੀ ਭਾਸ਼ਾ ਵਰਤ ਰਹੇ ਨੇ ਉਹ ਕਿਹੜੀ ਹੁੰਦੀ ਹੈ? ਕਰਿਓਲ। ਕਿਉਂਕਿ ਕੁਝ ਸਮਾਂ ਬਾਅਦ ਹੀ ਜਿਹੜੀ ਉਹਨਾਂ ਦੀ ਪਿਜਿਨ ਭਾਸ਼ਾ ਹੌਲੀ ਹੌਲੀ ਸਮਾਂ ਪਾ ਕੇ ਮਾਤ ਭਾਸ਼ਾ ਬਣ ਜਾਂਦੀ, ਮਾਤ ਭਾਸ਼ਾ ਦੇ ਅੱਗੇ ਉਹਦੇ ਸਥਿਰ ਨਿਯਮ ਬਣ ਜਾਂਦੇ ਨੇ, ਉਹਦਾ ਏਰੀਆ ਨਿਸ਼ਚਿਤ ਹੋ ਜਾਂਦਾ, ਤਾਂ ਫਿਰ ਉਹਨਾਂ ਦੇ ਜਿਹੜੇ ਔਲਾਦ ਆ, ਉਹਨਾਂ ਦੇ ਬੱਚੇ ਨੇ, ਉਹ ਆਪਣਾ ਮਦਰ ਟੰਗ ਜਿਹੜੀ ਕਿ ਉਹਨਾਂ ਦੀ ਮਾਤ ਭਾਸ਼ਾ ਜਿਹੜੀ ਪਿਜਿਨ ਭਾਸ਼ਾ ਨੂੰ ਅਪਣਾਉਂਦੇ ਨੇ, ਤਾਂ ਉਹਨਾਂ ਲਈ ਉਹ ਕਰਿਓਲ ਭਾਸ਼ਾ ਬਣ ਜਾਂਦੀ ਹੈ ਬੱਚਿਆਂ ਲਈ। ਸੋ ਇਹ ਸੀ ਤੁਹਾਡਾ ਟੋਪਿਕ ਪਿਜਿਨ ਤੇ ਕਰਿਓਲ। Thanks.